ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਹੋ ਗੱਡੀ ਕਿੱਦਾਂ ਭਰੀ ਪਈ ਆ। ਅੱਜ ਮੈਂ ਤੇ ਹਰਮਨ ਗਈਆਂ ਸੀ ਸ਼ਾਪਿੰਗ ਕਰਨ। ਹਰੇਕ ਦੇ ਲਈ ਗਿਫਟ ਲਏ ਆ ਮੈਂ, ਆਪਣੀਆਂ ਦਰਾਣੀਆਂ ਲਈ ਵੀ ਲਏ ਆ, ਦਿਓਰਾਂ ਲਈ ਵੀ ਲਏ ਆ, ਭਰਾਵਾਂ ਲਈ ਵੀ ਲਏ ਆ, ਹਸਬੈਂਡ ਲਈ ਵੀ ਲਿਆ, ਦਿਓਰਾਂ ਲਈ ਵੀ ਲਿਆ। ਸਾਰਿਆਂ ਦੇ ਲਈ ਕੋਈ ਨਾ ਕੋਈ ਗਿਫਟ ਛੋਟੇ ਛੋਟੇ ਆਪਾਂ ਜ਼ਰੂਰ ਲੈ, ਕਿਉਂਕਿ ਹੁਣ ਜਾਣ ਦਾ ਟਾਈਮ ਆ, ਉਦੋਂ ਵੀ ਗਿਫਟ ਦੇਣੇ ਹੁੰਦੇ ਆ, ਆਉਣ ਦਾ ਟਾਈਮ ਆ, ਉਦੋਂ ਵੀ ਗਿਫਟ ਦੇਣੇ ਹੁੰਦੇ ਆ। ਹਰੇਕ ਨੂੰ ਜਿੰਨੇ ਜੋਗੇ ਆ, ਜੋ ਕਰ ਸਕਦੇ ਆ, ਕਰਨ ਦੀ ਕੋਸ਼ਿਸ਼ ਆਪਾਂ ਕਰ ਰਹੇ ਆ। ਤੁਹਾਨੂੰ ਦਿਖਾਉਂਦੇ ਆ ਕਿ ਭਰਾਵਾਂ ਲਈ ਕੀ ਸਪੈਸ਼ਲ ਗਿਫਟ ਆ ਤੇ ਕਿਹਦੇ ਲਈ ਕੀ ਕੀ ਸਪੈਸ਼ਲ ਗਿਫਟ ਆ। ਸੋ ਸ਼ੁਰੂ ਕਰਦੇ ਆ ਆਪਾਂ ਆਪਦੀ ਫੈਮਿਲੀ ਤੋਂ ਚੱਲਦੇ ਆ। ਸਾਰਾ ਸਮਾਨ ਲਾ ਕੇ ਮੈਂ ਇੱਕ ਜਗ੍ਹਾ ਤੇ ਰਖਵਾ ਲਾਂ ਪਹਿਲਾਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਕਿਹਦੇ ਕਿਹਦੇ ਲਈ ਆ। ਤੇ
ਮੰਮਾ ਜੀ, ਸਾਡੇ ਵਾਸਤੇ ਕੀ ਲਿਆਂਦਾ?
ਮੈਡਮ ਜੀ, ਤੁਹਾਡੇ ਵਾਸਤੇ ਵੀ ਕੁਛ ਨਾ ਕੁਛ ਲੈ ਕੇ ਆਂਦਾ। ਹਰਲੀਨ ਮੈਡਮ ਵੀ ਵੇਟਿੰਗ ਕਰ ਰਹੀ ਆ ਕਿ ਸਾਡੇ ਲਈ।
ਹਰਲੀਨ ਲਈ ਬੜਾ ਖੁੱਲਾ ਤਾਂ ਲਿਆਂਦਾ, ਅੱਗੇ ਉਹ ਹੱਡੀ ਜੀ ਵਰਗੀ ਆ।
ਨਹੀਂ, ਉਹਨਾਂ ਉਹਨਾਂ ਹੀ ਲਿਆਂਦਾ। ਚਲੋ ਬੱਚਿਓ, ਥੋੜੀ ਜਿਹੀ ਹੈਲਪ ਕਰਾਈ ਜਾਵੇ ਮਾਸੀ ਦੀ, ਸਮਾਨ ਲਾ ਲਾ ਕੇ ਰੱਖਿਆ ਜਾਵੇ।
ਭਾਰੀ ਬੜਾ ਲਿਆਂਦਾ।
ਤੇ ਸਾਡੇ ਟੱਬਰ ਦੇ ਵਿੱਚ ਇੱਕ ਇਹ ਨੌ ਸੱਸ ਦੀਆਂ ਸਾਰਾ ਦਿਨ ਪਤਾ ਨਹੀਂ ਕਿਹੜੀਆਂ ਗੱਲਾਂ ਚੱਲਦੀਆਂ। ਇਹ ਤਾਂ ਨਾ ਰੱਬ ਹੀ ਰਾਖਾ ਇਹਨਾਂ ਦੀਆਂ ਗੱਲਾਂ ਵਾਸਤੇ ਵੀ ਇਹ ਕਿਹੜੀਆਂ ਗੱਲਾਂ ਕਰਦੀਆਂ ਤੇ ਕੀ ਇਹ ਕਰਦੀਆਂ ਤੇ ਕੀ ਨਹੀਂ ਕਰਦੀਆਂ। ਹੁਣ ਬੈਠੀਆਂ ਕੂਲਰ ਅੱਗੇ ਸਬਜ਼ੀ ਬਣਾਉਣ ਲੱਗੀਆਂ। ਚਲੋ ਦਿਖਾਉਂਦੇ ਆ ਸਮਾਨ ਹੌਲੀ ਹੌਲੀ, ਕੀ ਕਨਵਰਸੇਸ਼ਨ ਹੁੰਦੀ ਹੈ।
ਸਮਾਨ ਤਾਂ ਕਿਤੇ ਵਾਹਵਾ ਆਇਆ ਮੈਨੂੰ ਲੱਗ ਓਹੋ, ਮੈਂ ਲੱਕ ਦੀ ਪ੍ਰੋਬਲਮ ਹੈ ਮੈਨੂੰ, ਤੂੰ ਸੋਚ
ਇਹ ਤਾਂ ਬੈਲਟ ਆ, ਇਹ ਤਾਂ ਨਾ ਲੈ।
ਨਹੀਂ, ਇਹ ਮੰਮਾ ਦੀ ਆ।
ਲੈ ਮੇਰਾ। ਆ ਫੜਾ ਤੈਨੂੰ, ਫੜ ਕੇ ਰੱਖ ਦੋ ਮਿੰਟ, ਮੁੜ ਕੇ ਤੈਨੂੰ ਦੇਣਾ। ਕਿੱਦਾਂ ਮੂੰਹ ਬਣਾ ਲੈਂਦੀ ਉਦੋਂ ਹੀ।
ਉਹ ਕੀ ਆ?
ਐਂ ਦੀ ਪਾਉਣੀ ਹੈ।
ਖੁੱਲਦੀ ਆ।
ਮੰਮਾ ਜੀ,
ਬੈਲਟ ਲੱਗ ਗਈ ਬਰਾਬਰ ਦੇ। ਚੱਲ ਠੀਕ ਆ, ਇਹ ਤਾਂ ਹੋ ਗਈ ਬੈਲਟ। ਸੋ ਹੁਣ ਆ ਗਈ ਆਪਣੀ ਵਾਰੀ। ਆਹ ਕੀ ਲਿਆਂਦਾ? ਇੱਧਰ ਲਿਆਈ ਫੋਨ ਮਾੜਾ ਜਿਹਾ। ਆਹ ਕੀ ਆ?
ਸਪੈਸ਼ਲ ਚੀਜ਼ਾਂ, ਸਪੈਸ਼ਲ।
ਇਹ ਕੀ ਆ?
ਇਹ ਤਾਂ ਮੈਂ ਆਪਦੇ ਲਈ ਲੈ ਕੇ ਜਾਣੀ ਆ।
ਬਾਹਰ ਲੈ ਕੇ ਜਾਣੇ ਇਹ? ਇਹ ਫਿਰ ਖੋਲਣ ਨੂੰ ਕੱਲੀ ਆਹ ਹੀ ਜਾਣੇ ਇੰਨੀ ਕੜਾ।
ਇਹ ਇੱਕ ਕੱਲੀ ਆ।
ਇਹਦੇ ਚ ਕੀ ਤੂੰ ਦਾਲ ਪਾਉਣੀ ਹੈ?
ਹਾਂ ਬਸ ਘਿਓ ਕੱਢਣ ਨੂੰ,
ਹੈ
ਘਿਓ ਲਈ ਨਹੀਂ ਸੀ ਇਹਦੇ ਕੋਲੇ ਭਾਂਡਾ ਹੈਗਾ।
ਘਿਓ ਕੱਢਣ ਨੂੰ
ਘਿਓ ਤੁਹਾਡੇ ਬੰਦ ਆ ਉੱਥੇ?
ਦੇਸੀ ਘਿਓ ਲਿਆਉਣੀ ਤਾਂ ਹੈਗੀ।
ਮੁੱਲ ਲਿਆਉਂਦੀ ਹੁੰਦੀ ਆ।
ਉਹਨੂੰ
ਪੰਜ ਲੀਟਰ ਵਾਲੀ ਪੀਪੀ ਲਿਆਉਂਦੀ ਇਕੱਠੀ।
ਐਡਾ ਐਡਾ ਵੱਡਾ ਹੁੰਦਾ, ਐਡਾ ਵੱਡਾ।
ਤੇ ਆਹ ਲੱਕੜ ਦੇ ਭਾਂਡੇ।
ਇਹ ਉਹ ਜਿਵੇਂ ਕੋਈ ਕਈ ਵਾਰ ਚੀਜ਼ ਨੌਨ ਸਟਿਕ ਪੈਨ ਤੋਂ ਥੱਲਣੀ ਹੁੰਦੀ ਆ। ਨਾ ਵੇ ਪੈਰਾਂ ਨੂੰ ਨਾ ਲਾ।
ਹੂੰ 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 ਇਹ ਅੱਛਾ, ਇਹ ਆ ਗਈ। ਤੇ ਆ
ਗੁੱਗੂ, ਤੇਰਾ ਤਾਂ ਕੋਈ ਹਾਲ ਨਹੀਂ। ਇਹ ਮੈਂ ਆਪਦੇ ਸਹੁਰਿਆਂ ਵਾਸਤੇ ਲੈ ਕੇ ਆਈ ਆ।
ਜੂਸਰ
ਨਹੀਂ, ਮਿਕਸਰ ਆ, ਮਿਕਸਰ ਗ੍ਰਾਈਂਡਰ।
ਓਕੇ ਓਕੇ, ਉਹਨਾਂ ਦੀ ਚੀਜ਼ ਤਾਂ ਫਿਰ ਆਪਾਂ ਕਾਹਤੋਂ ਖੋਲਣੀ ਵਿਚਾਰਿਆਂ ਦੀ।
ਹੂੰ
ਆ ਇਹ ਜਰਾਬਾਂ, ਇਹ ਇਹ
ਨਹੀਂ ਭਰਾਵਾ, ਇਹ ਤੁਹਾਡੀ ਆ।
ਵਾਓ, ਮਾਮਾ ਜੀ ਹੁਣ ਜਾ ਕੇ ਭਰ ਕੇ ਕੀ ਕਰਨਗੇ ਜੀ?
ਤੈਨੂੰ ਬੁਲਾਇਆ?
ਮੈਂ ਤਾਂ ਬੁਲਾਇਆ ਨਾ।
ਮੈਂ ਨਹੀਂ ਬੁਲਾਇਆ ਨਾ ਤੈਨੂੰ ਬਾਬ।
ਮੈਂ ਤਾਂ ਬੁਲਾਇਆ ਨਾ।
ਆਪਾਂ ਤੈਨੂੰ ਨਹੀਂ ਬੁਲਾਇਆ।
ਮੈਂ ਤਾਂ ਬੁਲਾਇਆ।
ਤੂੰ ਮੈਨੂੰ ਕਿਵੇਂ ਬੁਲਾ ਸਕਦੀ ਹੈ ਜਦੋਂ ਮੈਂ ਨਹੀਂ ਤੈਨੂੰ ਬੁਲਾਇਆ?
ਬੋਲ ਕੇ।
ਮੈਂ ਬੋਲ ਕੇ ਵੀ ਨਹੀਂ ਬੁਲਾਇਆ ਤੈਨੂੰ।
ਮੈਂ
ਤੇ ਤੂੰ ਕਹਿ ਤੂੰ ਕਹਿ ਤੁਸੀਂ ਬੋਲੀ ਤੇ ਜਾਂਦੇ ਆ।
ਹਾਂ।
ਆ ਚੱਕੋ, ਆ ਆ ਆ ਆਪਣਾ ਕੰਪਲੀਟ ਹੋ ਗਿਆ।
ਇਹ ਮੇਰੀ ਸਪੈਸ਼ਲ ਡਿਸ਼ ਵਾਲਾ ਭਾਂਡਾ ਵਾ। ਇਹ ਮੈਂ ਸਪੈਸ਼ਲ ਇਹਦਾ ਵਲੌਗ ਬਣਾਉਂਗੀ, ਸਪੈਸ਼ਲ ਚੱਲੂਗਾ ਇਹ।
I know what is this.
ਇਹ ਕੀ ਆ?
ਯੈਸ, ਇਹ
ਇਹਦੇ ਚ ਇਹਨੇ ਇਹੋ ਜਿਹੀ
ਇਹ ਮੰਮਾ
ਸਰਪ੍ਰਾਈਜ਼ ਆ।
ਚੀਜ਼ ਬਣਾਉਣੀ ਆ ਵੀ ਜਿਹੜੀ ਕਿ ਇੰਨੀ ਸਵਾਦ ਲੱਗਦੀ ਆ ਨਾ।
ਇਹਨੂੰ ਅਗਲੇ ਵਲੌਗ 'ਚ ਕੰਟੀਨਿਊ ਰੱਖਾਂਗੇ, ਇਹਨੂੰ ਵੀ ਪਾਸੇ ਕਰ ਦਿੰਨੇ ਆ।
ਹਾਂ, ਇਹ ਸਾਈਡ ਤੇ ਰੱਖਣ ਵਾਲੀ ਆ।
ਤੇ ਆ
ਇਹ ਕੱਪ ਲਿਆਂਦੇ ਆ ਦੋ ਸੈੱਟ ਤੁਹਾਡੇ, ਦੋ ਸੈੱਟ ਸਾਡੇ ਰੰਡਿਆਲੇ।
ਇੰਨੀ ਟੇਸਟ
ਮਤਲਬ ਤੇਰੇ ਸਹੁਰਿਆਂ ਦੇ।
ਹਾਂ, ਤੇ ਮੈਂ ਸੋਚਦੀ ਵੈਸੇ ਤਾਂ ਤੁਹਾਡੇ ਕੰਮ ਦੀ ਚੀਜ਼ ਇਹਦੇ ਚ ਆ, ਬਟ ਇਹ ਵੀ ਮੈਂ
ਵੈਰੀ ਗੁੱਡ, ਦੋ ਘਰਾਂ ਦਾ ਸੋਚਦੀ ਕੁੜੀ ਹੁਣ। ਕੱਪ ਸਾਨੂੰ ਵੇਖਣੇ ਚਾਹੀਦੇ ਨਾ ਮੰਮੀ।
ਖਲੋ ਜਾ, ਉਰੇ ਕਰ ਜਾ,
ਨਹੀਂ ਨਹੀਂ, ਪਹਿਲਾਂ ਕੱਪ
ਹਾਂ ਵੇਖ ਲਓ,
ਉਰੇ ਕੱਢ ਦੇ।
ਵੇਖਦੇ ਆ।
ਚੱਲ।
ਕੱਪ ਵੇਖ ਲਓ ਆਪਦੇ ਕੀ ਆ, ਤੈਨੂੰ ਸਬਰ ਆ ਜੇ ਤਾਂ।
ਕੱਪ ਖੋਲੂਗੇ ਤਾਂ ਤਾਂ ਹੀ ਆ।
ਪ੍ਰਭ ਨੂੰ ਰਾ ਮਾਮੇ ਨੂੰ ਇੱਧਰ ਕੋਈ। ਇਹ ਚ ਬਹੁਤ ਸਪੈਸ਼ਲ ਚੀਜ਼ ਆ, ਬਟ ਇਹ ਚੀਜ਼ ਵੀ ਨਾ ਸਰਪ੍ਰਾਈਜ਼ ਹੀ ਆ।
ਮੇਰੇ ਉੱਤੇ ਨਹੀਂ ਰੱਖਣ ਨੂੰ ਕਿਹਾ ਮੈਡਮ। ਐਕਸਕਿਊਜ਼ ਮੀ, ਹੈਲੋ।
ਇਹ ਵੀ ਸਰਪ੍ਰਾਈਜ਼ ਆ। ਮਾਮਿਆਂ ਨੇ ਨਹੀਂ ਸੋਚਿਆ ਹੋਣਾ, ਨਾ ਪਾਪਾ ਨੇ ਸੋਚਿਆ ਹੋਣਾ ਸਾਨੂੰ ਇਹ ਚੀਜ਼ ਮਿਲਣੀ ਆ।
ਕੀ ਖਾ ਭਾਂਡੇ ਆ,
ਆਹ ਖੋਲ ਪਹਿਲਾਂ,
ਪੁੱਤ ਕਈ ਸਪੈਸ਼ਲ ਵੀ ਹੁੰਦੇ ਆ।
ਭਾਂਡੇ
ਆਹ ਖੋਲ ਜੇ ਤੁਹਾਨੂੰ ਕੱਪ ਮੈਂ ਚੈੱਕ ਕਰਾ ਹੀ ਦਿੰਦਾ ਨਾਲ ਦੀ ਨਾਲ ਹੀ। ਆਹ ਇੱਕ ਡੱਬਾ ਹੀ ਖਰਾ ਦਾਂ ਨਾ,
ਆ ਲੈ ਫੜ,
ਇੱਕੋ ਕਲਰ ਆ।
ਸੇਮ ਕਲਰ ਸੌ ਦੋਵਾਂ ਘਰਾਂ ਲਈ।
ਵਾਹ ਜੀ ਵਾਹ, ਕੜਿਚ ਕੜਿਚ ਨਹੀਂ ਕਰੀ ਦਿੰਦੀ।
ਕਿਆ?
ਆ ਵੀ ਆ ਵੀ ਡਨ ਹੋ ਚੁੱਕਾ।
ਨਵੀਂ ਲਈ ਆ ਮੈਂ ਅੱਜ ਪਾ।
ਹੋਰ ਇਹਦੇ ਚ ਕੀ ਆ ਆਪਣੇ ਕੋਲ? ਉਹ ਚੱਕ ਲਿਆ ਪਰਲੇ ਪਾਸਿਓਂ,
ਆਪਣੇ
ਪਹਿਲਾਂ ਉਹਦਾ ਖੋਲ ਲਓ।
ਸੂਟ ਆ।
ਉਹ ਐਂਡ ਤੇ ਖੋਲਾਂਗੇ ਨਾ।
ਕੁੱਕਰ ਆਇਆ ਤੁਹਾਡਾ।
ਮੈਨੂੰ ਪਤਾ ਲੱਗ ਗਿਆ ਜੀ ਕੁੱਕਰ ਆਇਆ ਵਾ।
ਹੂੰ,
ਕੁੱਕਰ ਦੇ ਨਾਲ ਹੋਰ ਕੋਈ ਜੋ ਚੀਜ਼
ਕੁੱਕਰ ਦੇ ਨਾਲ ਕੁਛ ਨਹੀਂ ਆ, ਪਤਾ ਨਹੀਂ ਲਿਫਾਫੇ 'ਚ ਕੀ ਆ। ਇਹ ਵੀ ਤੁਹਾਡਾ ਹੀ ਆ,
ਆਹ ਲਿਫਾਫਾ ਲੈ ਗਿਆ ਹਾਲੀ ਨੇ ਆ ਚੱਕ ਕੇ ਲਿਆ।
ਪਰ ਇਹਦੇ 'ਚ ਵੀ ਸਪੈਸ਼ਲ ਚੀਜ਼ਾਂ ਹੀ ਆ ਕੁਛ, ਜੋ ਕਿ ਮੈਂ ਹੁਣੇ ਰਿਵੀਲ ਕਰਨਾ ਚਾਹੁੰਦੀ ਨਹੀਂ ਆ।
ਸਪੈਸ਼ਲ ਆ, ਅਗਲੇ ਵਲੌਗ ਚ ਕਰਨਾ ਚਾਹੁੰਦੀ ਆ।
ਹਾਂ, ਅਲੱਗ ਆ ਇਹ ਚੀਜ਼ਾਂ।
ਇਹ ਚ ਕਰ ਦਿੰਨੇ ਆ ਜਿਹੜਾ
ਇਹ ਵਾਲਾ ਪਹਿਲਾਂ ਓਪਨ ਕਰਕੇ ਖੁਦ ਦੇਖ ਲਾ, ਕਿਉਂਕਿ ਉਹ ਸਰਪ੍ਰਾਈਜ਼ ਨੇ,
ਹੈ ਆ। ਫਿਰ ਆ ਰਹੀਆਂ ਮੰਨੀ ਦੇ ਵਲੌਗ ਦੇ ਵਿੱਚ ਮੰਨੀ
ਸਰਪ੍ਰਾਈਜ਼ ਚੀਜ਼ਾਂ ਨੇ ਭਰਾ।
ਵਾਏ।
ਮੈਂ ਵੀ ਵੇਖਣਾ ਕੀ ਦਾ ਭਾਂਡੇ ਆ ਤੇ ਸਪੈਸ਼ਲ।
ਇਹਦੇ ਦੇ ਨਾਲ ਆਪਣਾ ਵਲੌਗ ਕੰਟੀਨਿਊ ਦੇ ਵਿੱਚ ਖਤਮ। ਤੂੰ ਆ ਬੈਲਟ ਲਾ ਲਾ, ਤੇਰਾ ਕਿਤੇ ਲੱਕ ਨਹੀਂ ਦੁਖਦਾ। ਮੈਡਮ ਮੈਂ ਮਾਰ ਕੇ ਮੁੱਕਾ ਨਾ ਹਵਾ ਚ ਡਾ ਦੂੰ ਤੇ ਤਾਰਿਆਂ ਵਾਂਗੂ ਟੁੱਟਦੀ ਫਿਰੇਂਗੀ ਉੱਤੇ ਜਾ ਕੇ। ਵੈਰੀ ਗੁੱਡ, ਸਿਆਣੇ। ਕੁਛ ਹੋਰ ਟਾਈਟ ਕਰ ਲਿਆ ਇਹਨੂੰ।
ਇਹ
ਹਾਂ, ਤੇ ਪਤਲੀ ਨੇ ਲੱਕ ਤੋਂ ਆਏ
ਲੱਗਦਾ ਵਾ।
ਆਹ ਵਾ ਸਪੈਸ਼ਲ।
ਇਹ ਮੈਂ ਆਪਦੇ ਲਈ ਲੈ ਕੇ ਜਾਣਾ, ਉੱਥੇ ਵਿੱਚ ਹੋਰ ਵੀ ਕੁਝ ਹੈਗਾ। ਇਹ ਮੈਂ ਤਵੇ ਦੋ ਮੇਰੇ
ਇਹਨੂੰ ਵੈਸੇ ਇੰਗਲਿਸ਼ ਚ ਕੀ ਕਹਿੰਦੇ ਭਲਾ, ਮੈਨੂੰ ਪਤਾ ਲੱਗ ਲੈਂਦੇ।
ਇਹਦੇ ਤਵੇ ਇਹਦੇ ਤਵੇ ਖਰਾਬ ਹੋ ਗਏ ਸੀ ਉੱਥੇ।
ਤਵਾ, ਤਾਵਾਸ, ਤਾਵਾ,
ਇੰਗਲਿਸ਼ ਚ ਕਹਿੰਦੇ ਇਹਨੂੰ,
ਇਹਦੇ ਤਵੇ ਖਰਾਬ ਹੋ ਗਏ ਸੀ।
ਤਾਵਾਸ,
ਇੰਗਲਿਸ਼ ਚ ਕਹਿੰਦੇ ਇਹਨੂੰ,
ਨੌਨ ਸਟਿਕ ਤਵੇ ਹੀ ਆ, ਪੈਨ ਤਾਂ ਅਲੱਗ ਚੀਜ਼ ਹੁੰਦੀ ਆ, ਤਵਾ ਹੀ ਕਹਿੰਦੇ ਆ।
ਇਹਨੂੰ ਇੰਗਲਿਸ਼ ਚ ਵੀ ਤਵਾਈ ਕਹਿੰਦੇ ਆ। ਥਵਾਸ ਇੰਗਲਿਸ਼ ਚ ਫਲੋ ਚ ਬੋਲ, ਕੀ ਕਹੇਂਗੀ?
ਤਾਵਾਸ।
ਥਵਾਸ। ਇਹ ਤਵਾਸ ਆ ਗਈ।
ਠੀਕ ਹੈ, ਮੇਰਾ ਹੀ ਆ,
ਇਹ ਵੀ ਤੂੰ ਲੈ ਕੇ ਜਾਣਾ?
ਦੋ ਲੈ ਕੇ ਜਾਣਾ ਮੈਂ।
ਉੱਥੇ ਨਹੀਂ ਮਿਲਦੇ।
ਨਹੀਂ, ਬਹੁਤ ਮਹਿੰਗੇ ਮਿਲਦੇ।
ਇਹ
ਇਹ ਤੁਹਾਡਾ
ਇਹ ਇਹ ਕੀ ਪੈਨ ਕੇਕ ਆ?
ਪੈਨ ਆ, ਪੈਨ ਕੇਕ ਨਹੀਂ ਆ, ਪੈਨ ਆ, ਨਾਨ ਸਟਿਕ ਪੈਨ।
ਪੈਨ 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 ਕੇ
ਦੋ ਸਾਲ ਦੀ ਇਹਦੀ ਵਾਰੰਟੀ ਹੈ ਨਾ।
ਯੈਸ ਬ్రో,
ਇਹ ਕੀ ਆ? ਇਹ
ਆਹ ਕੁਛ ਲੱਗਦਾ ਚਾਹ ਇਦਾਂ ਹਨਾ।
ਇਹ ਵੀ ਬਹੁਤ ਘੈਂਟ ਆ, ਬਟ not ਨਾਓ।
ਨਹੀਂ ਖੋਲਣਾ ਇਹਨੂੰ, ਇੱਕ ਚੀਜ਼ ਖੋਲ ਦਿੰਦੇ ਆ।
ਨਾ, ਇਹਦੇ 'ਚ ਕੁਛ ਨਹੀਂ ਖੋਲਣਾ, ਜੋ ਵੀ ਹੈ ਇਹਦਾ ਇਹ ਅਲੱਗ ਚੀਜ਼ ਆ, ਇਹ ਮੰਮੀ ਤੋਂ ਕਰਵਾ ਕੇ ਦੇਖਣੀ ਆ।
ਕੀ ਚੀਜ਼ ਆ ਇਹ? ਅੱਛਾ,
ਯੈਸ, don't ਸੇ anything.
ਇਹ ਆਪਣੇ Culture ਨਾਲ ਰਿਲੇਟ ਆ, ਪੁਰਾਣੇ ਸਮਿਆਂ ਦੇ ਨਾਲ।
Culture ਮੈਂ ਉਹੀ ਜਿਹੜੀ ਉਹ ਸਰਪ੍ਰਾਈਜ਼ ਵੀ ਹੈ ਨਾ, ਉਹ ਵੀ ਰਿਲੇਟਡ ਟੂ ਆਪਣੇ ਕਲਚਰ ਹੀ ਆ।
ਹਾਂ, ਇਹ ਵੈਰੀ ਗੁੱਡ ਚੀਜ਼ ਮੰਮੀ, ਤੈਨੂੰ ਸਮਝ ਆਈ ਕੀ ਆ?
ਅੱਛਾ।
ਇਹ ਆਪਣੇ ਕਲਚਰ ਨਾਲ ਰਿਲੇਟ ਕਰਦੀ ਆ।
ਇਹ ਦੇਖ ਤੇਰੀ ਨਹੁੰ ਤੇ ਮੈਂ ਲੈ ਕੇ ਆਈ ਆ।
ਇਹ ਸਕਿਪ ਕਰ ਗਏ ਲੋਕੀ ਅੱਜ ਦੀ ਡੇਟ 'ਚ, ਮਤਲਬ ਇਹ ਚੀਜ਼ਾਂ ਬੰਦਿਆਂ ਦੀ ਜ਼ਿੰਦਗੀ 'ਚੋਂ।
ਹਾਂ, ਅੱਜ ਕੱਲ ਦੇ ਲੋਕਾਂ ਨੂੰ ਹਾਂ ਮੈਨੂੰ ਯਾਦ ਆ ਗਈ। ਹਰਮਨ ਮੈਨੂੰ ਕਹਿੰਦੀ, ਦੀਦੀ ਤੁਹਾਨੂੰ ਕਿ ਕਿਸੇ ਨੇ ਨਹੀਂ ਹਜੇ ਦੱਸਣਾ ਨਹੀਂ ਨਾ, ਜਿਸ ਦਿਨ ਇਹਨੂੰ ਪੂਰਾ ਕਰਾਂਗੇ ਇਹਦਾ ਕੀ ਪਰਪਸ ਆ।
ਸੋ ਨਹੀਂ, ਇਹ ਇਹ ਖੋਲਣ 'ਚ ਕੋਈ ਸ਼ੱਕ ਨਹੀਂ।
ਲੈ ਦੱਸ।
ਇਹਦਾ ਪਰਪਸ ਜੋੜਾ ਹੋਣਾ ਉਹਦਾ ਵੱਖਰੀ ਚੀਜ਼ ਤੁਹਾਨੂੰ ਦਿਖਾਊਂਗਾ ਮੈਂ। ਮੈਨੂੰ ਅਸੀਂ ਬਹੁਤ ਪੰਗੇ ਲਏ, ਮੈਨੂੰ ਪਤਾ ਸੀ। ਆਹ ਲੈ, ਪਿੱਤਲ ਦੀ ਹੈ ਵੀ
ਯੈਸ
ਇਹ ਚੀਜ਼। ਤੁਸੀਂ ਬਾਕੀ ਨਾ ਆਪ ਨਾ
ਕਿ ਮੈਂ ਪਹਿਲੀ ਵਾਰ
ਆਵੇ ਭੰਨ ਦੇ ਸਾਰਾ ਕੁਝ।
ਮੈਂ ਪਹਿਲੀ ਵਾਰ ਇਹ ਚੀਜ਼ ਵੇਖੀ ਆ, ਪਹਿਲੀ ਵਾਰ।
ਤੁਸੀਂ ਨਾਮ ਹੈ ਬੜੇ ਨਵੀਂ ਜਨਰੇਸ਼ਨ ਲਈ ਤਾਂ ਸਾਡੇ ਲਈ ਬੜੀ ਤਗੜੀ ਚੀਜ਼ ਸੀ ਇਹ।
ਪੁੱਤ ਤੁਹਾਡੇ ਵਾਲੀ ਤਾਂ ਇਹ ਨਿਊ ਹੀ ਆ, ਸਾਡੇ ਵੇਲੇ ਤਾਂ ਇਹ ਸਾਰੇ ਪਿੰਡ 'ਚ ਕਿਸੇ ਇੱਕ ਦੋ ਘਰਾਂ 'ਚ ਹੁੰਦੀ ਸੀ, ਮੰਗ ਮੰਗ ਕੇ।
ਮੰਗ ਕੇ ਜਾਂ ਲਿਆਉਣੀ ਗਾਂ ਦੀ, ਕਿਸੇ ਦੀ ਆਹ ਖਰਾਬ ਹੋ ਜਾਣਾ, ਉਹਨੂੰ ਠੀਕ ਕਰਾਉਣ ਜਾਣਾ, ਮੁੜ ਕੇ ਜਾਲੀਆਂ ਬਦਲਣੀਆਂ ਇਹਦੀਆਂ।
ਹਾਂ, ਬਹੁਤ।
ਬਾਕੀ ਤੁਸੀਂ ਦੱਸਿਓ ਇਸ ਚੀਜ਼ ਨੂੰ ਕਹਿੰਦੇ ਕੀ ਆ, ਕਮੈਂਟ ਕਰਕੇ ਦੱਸਿਓ, ਮੈਨੂੰ ਤਾਂ ਪਤਾ ਹੀ ਇਹਦਾ ਨਾਂ।
ਯੈਸ,
ਇਹ ਪੁਰਾਣਾ ਜੂਸਰ ਆ।
ਬਟ ਸਾਨੂੰ ਵੀ ਨਹੀਂ ਪਤਾ, ਅਸੀਂ ਤਾਂ ਆਪਣੇ ਜਿਹੜੇ ਆਪਣੀ ਆਡੀਅੰਸ ਆ ਉਹਨਾਂ ਤੋਂ ਪੁੱਛਣਾ ਵੀ ਇਹ ਕਿਹਨੂੰ ਕੀ ਕਹਿੰਦੇ, ਭੈਣ ਭਰਾਵਾਂ ਤੋਂ।
ਇਹਨੂੰ ਬੰਨਣ ਲਈ ਨਾ ਰੱਸੇ ਰੁੱਸੇ ਬੜਾ ਕੋਈ ਲੱਗਦਾ ਹੁੰਦਾ ਇਹ, ਤੇ ਵਾਰੀ ਜਿਹਦੀ ਆ ਜਾਂਦੀ ਸੀ ਉਹ ਫਸ ਹੀ ਜਾਂਦਾ ਹੁੰਦਾ।
ਹਾਂ ਹਾਂ, ਬਸ ਉਹਦੀ ਜਾਨ ਹੁੰਦੀ ਔਖੀ।
ਉਹ ਮੁੜ ਕੇ ਕਹਿੰਦਾ ਹੁੰਦਾ ਮੈਨੂੰ ਪਾਉ ਥੱਲੇ ਤੇ ਆਪ ਆਉ ਉੱਤੇ। ਇਦਾਂ ਸਿਸਟਮ ਬਹੁਤ ਸਿਆਪੇ ਰਹੇ ਚੀਜ਼ ਦੇ।
ਇਹ ਜਦੋਂ ਚਲਾਉਣੀ ਪੈਂਦੀ ਹੈ ਨਾ, ਉਦੋਂ ਉਦੋਂ ਸਾਰਿਆਂ ਦਾ ਹੀ ਰੋਣ ਨਿਕਲ ਜਾਂਦਾ ਸੀ।
ਪੰਜੇ ਭੈਣ ਭਰਾ ਰੋਂਦੇ ਹੁੰਦੇ ਸੀ ਇਹ।
ਹਾਂ, ਇੰਨਾ ਜ਼ੋਰ ਲੱਗਦਾ।
ਹਾਂ, ਇਹ ਇਦਾਂ ਸੈਂਪਲ ਹੋ ਜਾਂਦੀ ਆ।
ਹਾਂ, ਹੁਣ ਇਹ ਆਪਾਂ ਕੱਲ ਨੂੰ ਕਰਾਂਗੇ ਸਾਰਾ ਕੁਝ ਤੇ ਆਪਾਂ ਬਣਾਵਾਂਗੇ।
ਬਹੁਤ ਘੈਂਟ ਚੀਜ਼ ਆ ਇਹ ਬਹੁਤ। ਮੰਮੀ, ਇਹਦੀ ਤਾਂ ਕੋਈ ਲੋੜ ਨਹੀਂ ਸੀ ਵੈਸੇ।
ਲੋੜ
ਇਹਦੀ ਕੀ ਲੋੜ ਸੀ? ਤਿੰਨ ਕੁੱਕਰ ਆ ਅੱਗੇ ਆਪਣੇ ਘਰ,
ਇੱਕ ਆ ਬੈਠਾ ਵਾ, ਆ ਵੇ ਆ, ਮਤਲਬ ਆ ਰਿਹਾ ਕੁੱਕਰ।
ਤੇ ਨਹੀਂ ਤਾਂ ਤੂੰ ਨਹੀਂ ਬੈਠਾ ਗਾ।
ਮੰਮੀ, ਤੈਨੂੰ ਕੀ ਲੱਗਾ ਮੈਂ ਤੈਨੂੰ ਕਿਹਾ ਵਾ?
ਤੇ ਮੇਰੇ ਵੱਲ ਹੀ ਹੱਥ ਕਰਕੇ ਮੈਨੂੰ ਕਿਹਾ,
ਉਹ ਮੈਂ ਕਿਹਾ ਆ ਰਿਹਾ, ਇਦਾਂ ਗਿਆ ਸੀ।
ਤੇ ਕਿਉਂ ਦੂਜੇ ਪਾਸੇ ਹੁਣ ਹੱਥ ਲੈ ਕੇ ਗਿਆ? ਪਹਿਲਾਂ ਕਿੱਧਰ ਹੱਥ ਜਾਂਦਾ ਸੀ?
ਸਹੁੰ ਖਾ ਮੈਂ ਤੇਰਾ ਹੱਥ ਕੀਤਾ ਕੁੱਕਰ ਤੇ ਤੇ ਫਿਰ ਮੈਂ ਸੱਚ ਦੱਸਦਾ, ਕੁੱਕਰ ਤੇ ਤੇਰੇ 'ਚ ਬਾਹਲਾ ਫਰਕ ਨਹੀਂ, ਇਹ ਵੀ ਗਰਮ ਹੋ ਕੇ ਸੀਟੀਆਂ ਮਾਰਦਾ, ਤੂੰ ਵੀ।
ਮੇਰੇ ਵੱਲੇ ਕੀਤਾ ਪਹਿਲਾਂ। ਤੁਸੀਂ ਕਿਹਾ ਤੂੰ ਆ ਬੈਠਾ ਵਾ, ਮਰਵਾਵਾਂ ਸੀਟੀਆਂ ਤੇਰੀਆਂ ਮੈਂ।
ਸੀਟੀ ਰਾਮ ਦਿਓ, ਮਰ ਗਏ ਤੁਸੀਂ ਕੁੱਤੇ। ਐਂ ਕੌਣ ਕਰਦਾ ਹੁੰਦਾ
ਹੈ ਨਹੀਂ ਕਰਦੀ।
ਕੁੱਤਿਆ?
ਨਾਈਫ ਲਿਆ ਦੋ ਬੇਟਾ ਮਾਮਾ।
ਓ ਵਾਓ, ਨਾਈਫ ਮਤਲਬ ਕਾਚੂ ਫੜਾਓ, ਸਾਡਾ ਤੇ ਕਾਚੂ ਹੀ ਆ ਕਰਦਾ। ਪੱਚੀ ਪੱਚੀ ਪੰਜਾਹ ਮੈਨੂੰ ਕਿਤੇ ਡਾਇਨਾਸੌਰ ਦਿਖਾ। ਮਨ
ਬੈਠਾ ਵਾ।
ਨੀਲੀ ਪੀੜ੍ਹੀ ਤੇ ਨਾਭੀ ਪੱਗ ਬੰਨ ਕੇ ਹੱਥ 'ਚ ਕੱਢ ਲਈ ਬੈਠਾ ਵਾ। ਵੇਖਿਆ?
ਇਹ ਕੁੱਕਰ ਇਸ ਕਰਕੇ ਆਇਆ ਕਿਉਂਕਿ ਆਪਣੇ ਘਰ ਬੰਦੇ ਬੰਦੇ ਲੱਗੇ ਰਹਿੰਦੇ ਆ, ਰੋਟੀ ਪਾਣੀ ਜ਼ਿਆਦਾ ਬਣਦਾ।
ਉਹਨੂੰ ਤਾਂ ਵਜਨ ਨਹੀਂ ਘਟਦਾ ਪਿਆ
ਇਹ ਵੱਡੇ ਸਾਈਜ਼ ਦਾ ਕੁੱਕਰ ਬ੍ਰਦਰ ਲਿਆਂਦਾ।
ਆ ਉੱਤੇ। ਅੱਛਾ, ਉਹ ਓ ਮਾਈ ਗੋਡ, ਉਹ ਵੀ ਦਿੱਤਾ ਚ ਕਿਹੜੀ ਕਿਹੜੀ ਸਬਜ਼ੀ ਬਣ ਸਕਦੀ ਆ ਇਹਦੇ?
ਹਾਂ, ਯੈਸ ਰਸ
ਤੁਸੀਂ ਬਣਾ ਸਕਦੇ ਆ ਰਸਗੁੱਲੇ, ਗੁਲਾਬ ਜਾਮਣ
ਤੂੰ ਅੰਦਾਜ਼ਾ ਨਹੀਂ ਲਾ ਸਕਦਾ ਕੁੱਕਰ ਕਿੰਨੇ ਦਾ?
ਕਿੰਨੇ ਦਾ ਹੈ?
ਕੱਲਾ ਕੁੱਕਰ ਹੀ ਕਿੰਨੇ ਦਾ ਹੋਊਗਾ ਤੇਰੇ ਹਿਸਾਬ ਨਾਲ?
ਹੈਂ, ਐਡੀ ਮਹਿੰਗੀ ਚੀਜ਼।
ਨਹੀਂ, ਨਾ ਤਾਂ ਇਹ ਟਿਕਦੀ ਪੈਸੇ ਲਾਉਣਾ ਤੇ ਨਾ ਤੇ ਤੇਰੀ ਭਰਜਾਈ ਟਿਕਦੀ ਆ। ਇਹਨਾਂ ਨੂੰ ਤਾਂ ਦੋਵਾਂ ਨੂੰ ਸ਼ਾਪਿੰਗ ਕਰਨ ਕੱਲੇ ਨਾ, ਇਹ ਤਾਂ ਖਿੱਲਰ ਕੇ ਬਹਿ ਜਾਂਦੀਆਂ ਉੱਥੇ
ਸ਼ਾਪਿੰਗ ਕਰ ਲਈ, ਘਰ ਲਈ ਬਣਾਉਣਾ,
ਮੰਮੀ, ਇਹਦੇ 'ਚ ਵੀਹ ਮਿੰਟ 'ਚ ਚੌਲ ਬਣ ਜਾਂਦੇ, ਤੀਹ ਮਿੰਟ 'ਚ ਗਜਰੇਲਾ ਬਣ ਜਾਂਦਾ, ਵੀਹ ਮਿੰਟ 'ਚ ਛੋਲਾ ਦਾਲ ਬਣ ਜਾਂਦੀ ਆ, ਤੇ ਆਹ ਕਿਹੜੀ ਆ, ਵੀਹ ਮਿੰਟ ਦੇ ਵਿੱਚ ਅਦਰਕ ਉਦਰਕ ਵਾਲੀ ਦਾਲ।
ਬਾਜ਼ਾਰ ਦੇ ਵਿੱਚ।
ਇੰਨੇ ਫੋਨ ਨੰਬਰ ਦਿੱਤੇ, ਕਾਲ ਕਰੋ ਇਹਨਾਂ ਨੂੰ।
ਸਰਵਿਸ ਕਰਨ ਲਈ।
ਪੰਜਾਬ ਦੇ ਵਿੱਚ ਆਵੇ ਅਬੋਹਰ, ਬੰਗਾ, ਅੰਮ੍ਰਿਤਸਰ ਤੇ ਧੂਰੀ।
ਤੂੰ ਕਰਦ ਫੜਾ ਦੇ ਭਰਾਵਾ, ਹੋਰ ਨਾ ਆਪਦੇ ਹੱਥ 'ਚ ਹੀ ਮਾਰ ਮੁਰ ਲਈ।
ਆ ਫੜ, ਤਿੱਖੀ ਆ ਕਰ ਲੋ ਇਹ।
ਹੂੰ
ਲਾਲ ਬਾਜ਼ਾਰ, ਮੀਨਾ ਬਾਜ਼ਾਰ, ਮੋਗਾ ਬਾਗ ਗਲੀ 'ਚ ਵੀ ਇਹਨਾਂ ਦਾ ਹੈਗਾ ਵਾ। ਮੋਗਾ ਬਾਗ ਗਲੀ 'ਚ ਵੀ ਹੈਗਾ, ਆਪਣੇ ਮੋਗੇ ਦੇ ਵਿੱਚ ਵੀ ਹੈਗਾ ਇਹਨਾਂ ਦਾ ਨੰਬਰ, ਉੱਥੇ ਇਹਨਾਂ ਨੂੰ ਕਾਲ ਕਰ ਸਕਦੇ ਹੋ। ਉਹ ਆਹ ਸੀ ਇਹਦੀ ਆ, ਇਹਦੇ ਨਾਲ ਆਪਾਂ ਨੂੰ ਮਿਲਿਆ ਇਹ। ਆ ਇਹਦੇ ਉੱਤੇ ਸੀਟੀ ਜੀ ਕਿੱਥੇ ਆ?
ਵਿੱਚ ਹੀ ਹੋਊਗੀ।
ਨਹੀਂ ਦਿੱਤੀ ਲੋੜ ਦਾ ਵੀ। ਓ ਮਾਈ ਗੋਡ, ਇਹ ਕਿੰਨੇ ਲੀਟਰ ਵਾਲਾ ਵਾ?
ਅੱਠ ਲੀਟਰ।
ਭਾਰਾ ਵਾ ਵਾ ਨਹੀਂ
ਹੌਸਲਾ ਪੀੜੀ ਤੋਂ ਤਾਂ ਚੁੱਕੀ ਨਹੀਂ ਲਿਆ।
ਹਾਂ, ਭਾਰਾ ਕੁੱਕਰ ਲੈਣਾ।
ਮੰਨੀ, ਸੀਟੀ ਹੈ ਨੀ ਗੀ।
ਸੀਟੀ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ, ਸੀਟੀ ਨਹੀਂ ਹੈਗੀ। ਸੀਟੀ ਤੋਂ ਬਿਨਾ ਕੁੱਕਰ ਕਿਵੇਂ ਚੱਲੂ?
ਵੇਖਿਆ, ਅਨਕੰਪਲੀਟ, ਪੈਸੇ ਵੱਧ ਲਾ ਬੈਠੀਆਂ।
ਆਪ ਮਾਰ ਲਿਓ ਸੀਟੀਆਂ, ਆਪ ਸੀਟੀ ਮਾਰ ਲਿਓ।
ਸੀਟੀ
ਬਾਬੂ, ਸੀਟੀ ਮਾਰੀ, ਸੀਟੀ ਮਾਰ ਕੁੱਕਰ ਦੀ,
ਲਿਫਾਫੇ 'ਚ ਹੈ ਨੀ ਗੀ,
ਮਾਰ ਜ਼ੋਰ ਚਲਾ ਕੇ।
ਕਿਵੇਂ ਕਰਦੀ ਹੁੰਦੀ ਮ- ਕੁੱਕਰ ਕਿਵੇਂ ਕਰਦਾ ਹੁੰਦਾ?
ਲਿਫਾਫੇ 'ਚ ਵੇਖ।
ਪੱਦ ਨਿਕਲ ਗਈ। ਲਓ ਜੀ ਤੁਸੀਂ
ਐਡੇ ਵੱਡੇ ਕੁੱਕਰ ਦੇ ਨਾਲ ਸੀਟੀ ਨਹੀਂ ਦਿੱਤੀ ਉਹਨਾਂ ਨੇ।
ਐਦਾਂ ਨਹੀਂ ਹੋ ਸਕਦਾ, ਐਦਾਂ ਨਹੀਂ।
ਇਹ ਭਾਈ ਦੇਖਣ ਦੇਖਣ ਦਾ ਫਰਕ ਹੁੰਦਾ ਵਾ। ਸੀਟੀ ਆ ਟੰਗੀ ਹੋਈ ਅਗਲਿਆਂ ਨੇ ਨਾਲ। ਵਾਹ, ਆ ਕੀ ਆ ਹੁਣ? ਹੁਣ ਕਾ ਪੱਟਦਾ ਇਹਨੂੰ?
ਮੈਨੂੰ ਪਤਾ ਹੀ ਸੀਗਾ, ਮੈਂ ਤਾਂ ਇਹਨੂੰ
ਹਾਂ, ਸਵਾਹ ਪਤਾ
ਤੈਨੂੰ ਕੀ ਪਤਾ ਸੀ?
ਵੇਖਦਾ ਹੀ।
ਤੂੰ ਉਦੋਂ ਤਾਂ ਕਹੀ ਜਾਂਦਾ ਵਾ ਵੀ ਸੀਟੀ ਨਹੀਂ ਤੁਸੀਂ ਨਾਲ ਲਿਆਈਆਂ, ਸੀਟੀ
ਵੇਖਣ ਵੇਖਣ ਦੀ ਗੱਲ।
ਤੁਸੀਂ ਮਾਂ ਪੁੱਤਾਂ ਨੇ ਮੈਨੂੰ ਰੌਲਾ ਪਾ ਛੱਡਿਆ।
ਨਹੀਂ ਲਿਆ ਲਿਆਈਆਂ।
ਉਹ ਜਿਹੜਾ ਕਾਰਡ ਜਿਹਾ ਵੀ ਇਹਨਾਂ ਦਾ ਬਾਹਰ ਸੁੱਟਦਾ, ਜੇ ਬਦਲਾਉਣਾ ਪਵੇ ਫੇਰ।
ਜੇ ਉੱਥੇ ਕਿਸੇ ਨਾਲ ਫੋਨ ਲਾਉਣਾ ਪਵੇ ਤਾਂ ਕਾਪੀ ਦਾ ਭਰਾਂ ਚਲਾ ਕੇ ਮਾਰੀ ਆ ਤੂੰ।
ਬਸ ਬਸ ਫੇਰ ਕਹਾਂ ਉਹ ਦੂਜਾ ਕੁੱਕਰ ਦਿਖਾਈ ਜਾਵੇ ਜਿਹੜਾ ਪਹਿਲਾਂ
ਉਹ ਨਹੀਂ ਮੈਂ
ਚਰਨ ਜਰਾ ਆ ਵੀ ਇੱਕ ਇਹ ਆਨਲਾਈਨ
ਪਿਆ। ਮੈਂ ਕਿਹਾ ਰਹਿਣ ਦੇ, ਸੱਤ ਵੀ ਉਹਦਾ ਲੋਕ ਲੱਗਦਾ।
ਹਾਂ।
ਸ਼ਾਪਿੰਗ ਵਾਲੀ ਦਾ ਵੀ ਇਹਦਾ ਵੀ ਕੱਢਿਆ ਜਾਵੇ ਤੇ ਦੱਸਿਆ ਜਾਵੇ ਕਿੰਨਾ ਨੁਕਸਾਨਦੇਹ ਆ ਇਹ ਸਾਡੇ ਵਾਸਤੇ।
ਕੌਣ
ਆਹ ਆਨਲਾਈਨ ਸ਼ਾਪਿੰਗ ਜਿਹੜੀ ਹੋਈ ਆ, ਇਹ ਸਾਰੇ ਪਾਰਸਲ ਇਹਨਾਂ ਦੇ ਆ।
ਕਿੰਨੇ ਮੰਗਾਇਆ ਵਾ? ਇਹਨਾਂ ਦੀ ਮਾਂ ਆਈ ਹੋਈ, ਇਹਦੇ ਨੂੰ ਲੁੱਟ ਲੈਂਦੇ ਆ ਜਾਣ ਕੇ।
ਰੱਖੜੀਆਂ ਦੇ ਗਿਫਟ ਆ, ਰੱਖੜੀਆਂ ਦੇ ਗਿਫਟ।
ਰੱਖੜੀ ਜੂਵੀ ਤੇ ਫਿਰ ਰੱਖੜੀ ਦੇ ਵਿੱਚ ਗਿਫਟ ਹੀ ਦਿੰਦਾ ਰਿਹਾ।
ਹੁਣ ਕੱਲੇ ਕੱਲੇ ਦੇ ਮੈਂ ਗਿਫਟ ਖੋਲੂੰਗੀ, ਫੜਾਓ ਇੱਧਰ। ਜਾਂ ਕੈਂਚੀਆਂ ਵੇ ਵੱਖੋ ਵੱਖਰੀਆਂ ਲਿਆਂਦੀਆਂ ਇਹਨਾਂ ਨੇ।
ਜਾ ਵੇ ਕਮਲਿਆ। ਚਲੋ ਜੀ, ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ ਹੈ।
ਇੰਨਾ ਕਾਲਾ ਰੰਗ, ਹਾਏ ਹਾਏ ਹਾਏ।
ਸਾਡਾ ਦੂਸਰਾ ਵਲੌਗ ਤੁਸੀਂ ਦੇਖੋਗੇ ਸੰਧੂ ਹੁਣੀ ਬਾਈ ਚੈਨਲ ਦੇ ਉੱਤੇ, ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।